ਚੋ ਡਾਲਾ ਉਹਨੂੰ ਛੜਾ ਕੇ ਮੈਂ ਇੱਕ ਮੁੰਡੇ ਨੂੰ ਫੜਿਆ ਸਰ ਤੇ ਉਹ ਮੁੰਡੇ ਨੂੰ ਫੜਿਆ ਮੁੰਡਾ ਭੱਜਣ ਲੱਗਾ ਤੇ ਉਹਨੂੰ ਮੈਂ ਫਿਰ ਡੇਗ ਗਿਆ ਉੱਪਰ ਝੰਡ ਲਗਾ ਮੈਨੂੰ ਫਿਰ ਫੜ ਲਿਆ ਬੜਾ ਗੁੱਸਿਆ ਸਰ ਮੇਨਾਂ ਨੇ ਮੈਨੂੰ ਜਾਣ ਦਿੱਤਾ ਅੱਛਾ ਇੱਕ ਦੋ ਜਣੇ ਉਹਦੇ ਨਾਲ ਐਸੇ ਹੀ ਨਾਲ ਖੋਲਦੇ ਰਹੇ ਇੱਕ ਮੇਰੇ ਨਾਲ ਖੋਲਦ ਰਿਹਾ ਉਹਨਾਂ ਚੋਂ ਇੱਕ ਮੁੰਡਾ ਸਰ ਉਹ ਹੀ ਫੌਜੀ ਜਿਹੜਾ ਉਹਨੇ ਮੇਰੇ ਵਾਲ ਬੁਟੇ ਔਰ ਉਹਦਾ ਰਾਦਾ ਹੀ ਬੈਨੂੰ ਖਿੱਚਦਾ ਆ ਤੇ ਉਹਨੂੰ ਮੁੰਡੇ ਨਹੀਂ ਛੱਡਦਾ ਇਹਨੂੰ ਛੱਡ ਮੇਰਾ ਭਰਾ ਆ ਮੈਂ ਇਹਨੂੰ ਨਹੀਂ ਮੈਂ ਛੱਡਣਾ ਉਹਨੂੰ ਮਜ਼ਰ ਬੜਾ ਖੋਲ ਕੇ ਹਨਾ ਪੂਰਾ نیچے ਦੱਬ ਕੇ ਰਾਹ 'ਚ ਜਾਂਦੇ ਲੋਕਾਂ ਨੂੰ ਬੜੀਆਂ ਆਵਾਜ਼ਾਂ ਮਾਰੀਆਂ ਵੀ ਸਾਡੀ ਹੈਲਪ ਕਰਦੇ ਹੈਲਪ ਕਰਦਾ ਸਰ ਕੋਈ ਨਹੀਂ ਰੁਕੇ ਫਿਰ ਜਦੋਂ ਐਸਐਟ ਬੇਵਾਹ ਹੋ ਗਈ ਨਾ ਤੇ ਉਹਨੂੰ ਲੱਗਿਆ ਕਿ ਹੁਣ ਨਹੀਂ ਉਹ ਮਿਨਾ ਦਾ ਛੱਡ ਦੋ ਦਫਾ ਮਾਰੋ ਤੁਹਾਡੇ ਨਾਲ ਬਲੱਡ ਬੜਾ ਨਿਕਲਣ ਜਾ ਮੈਨੂੰ ਪਤਾ ਨਹੀਂ ਲੱਗਿਆ ਮੇਰੇ ਬਲੱਡ ਨਿਕਲਣ ਜਾ ਅੱਛਾ ਉਹਨੇ ਦੱਸਿਆ ਕਿ ਤੁਹਾਡੇ ਨਾਲ ਬੜਾ ਤੇ ਉਹ ਜ਼ਿਆਦਾ ਨਿਕਲ ਜੇ ਤੁਸੀਂ ਛੱਡੋ ਹਿੰਨੇ ਹੂੰ ਹੂੰ ਉਹਨੇ ਕਿਹਾ ਫਿਰ ਮੈਂ ਛੱਡਦਾ ਸਰ ਹੂੰ ਕੋਈ ਜਾਨ ਬਤ ਕੀ ਬਤ ਤੁਸੀਂ ਉਹਦੀ ਜਦੋਂ ਦੇ ਥੋੜਾ ਜਾ ਉੱਥੇ ਹੋ ਜਾਣਾ ਠੀਕ ਸਰ ਹਾਂ ਨਹੀਂ ਦੇਖੋ ਜੀ ਪਦਾਨ ਨੂੰ ਜਦੋਂ ਨਿਕਲਣਾ ਨਾਲ ਮਲਾਜ਼ਮ ਲੋਜ ਹੁੰਦਾ ਹੈ ਕਿ ਥੋੜਾ ਹਾਂਜੀ ਜ਼ਿਆਦਾ ਨਾ ਹੁੰਦਾ ਕਿਹਨੇ ਕਿਹਾ ਕੋਈ ਸਰ ਉਹਦੀ ਤੋਂ ਗਸ਼ਤ ਵਗੈਰਾ ਤੇ ਚਾਹੀਦਾ ਉਹ ਸਾਰੇ ਹੁੰਦੇ ਨਾਲ ਉਹਦੇ ਕਾਰ ਆਉਂਦੇ ਪਈ ਨਾ ਤਾਂ ਕਰਕੇ ਕਾਰ ਦੋ ਜਾਣੇ ਆਈਦਾ ਹੂੰ ਹੂੰ ਇਹ ਕੋਈ ਨਹੀਂ ਅੱਜ ਪਤਾ ਲੱਗਾ ਤਾਂ ਪਹਿਲੇ ਮੈਂ ਕਿਹਾ ਪਤਾ ਲੈ ਕੇ ਆਉਂਦੇ ਹਾਂ ਸੋਈ ਸਾਡੇ ਪੁਲਿਸ ਦੇ ਬਹਾਦਰ ਜੋਧੇ ਤੁਹਾਡੇ ਨਾਲ ਹੈ ਸਰਕਾਰ ਠੀਕ ਹੈ ਹਾਂ ਤੇ ਤਗੜਾ ਕਦੋਂ ਕਦੋਂ ਮੈਨੂੰ ਕੀ ਛੁੱਟੀ ਸਾਲ ਦਾ ਕੱਲ ਹਾਂ ਕੱਲ ਸਰ ਕਹੇ ਕੱਲ ਸਰ ਕੱਲ ਅੱਛਾ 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 ਇਹਨਾਂ ਦਾ ਇੱਕ ਤਾਂ ਬੁਰਾ ਨੋ ਲਿਖੋ ਬਾਅਦ ਲਈ ਵਾਸਤੇ ਪੁੱਛ ਸਕਦੇ ਠੀਕ ਹੈ ਜੀ ਲੈ ਬੁਰਾ ਕਿਉਂ ਬੜਾ ਕਿਉਂ ਜੋ ਮੈਂ ਕਿਹਾ ਤੁਸੀਂ ਜਦੋਂ ਉੱਤ ਕਿ ਬੈਸਕੀ ਹਾਂਜੀ ਮੈਂ ਛਾਲ ਜਿੰਦਾ ਤੁਹਾਡੇ ਵਾਸਤੇ ਜੇ ਮੈਂ ਤਾਂ ਖੋਲ ਦੇ Ne diyecek kalponu? Kalp bunu? Olur mu? Oldu Aa. <laughs> Aa. ਹਾਂ ਇੱਕ ਪੁਰਸਕਾਰ ਵਾਸਤੇ ਲੈਟਰ ਵੀ ਲਿਖੀ ਆ ਤੇ 1 51000 ਰੁਪਇਆ ਤੁਹਾਨੂੰ ਬਹਾਦਰੀ ਲਈ ਮਤਲਬ ਉਹ ਦੇਵਾਂਗੇ ਆਪਾਂ ਥੈਂਕ ਯੂ ਸਰ ਠੀਕ ਹੈ ਨਾ ਉਹ ਕੋਈ ਨਹੀਂ ਤੁਹਾਨੂੰ ਬਹੁਤ ਮਿਲਦੀ ਆ ਪੇਪਰ ਬਈ ਸਾਡਾ ਫਰਜ਼ ਬਣਦਾ ਕਿ ਤੁਸੀਂ ਸਾਡੀਆਂ ਧੀਆਂ ਜੇ ਪਹਿਣਾ ਜੇ ਤੁਹਾਨੂੰ ਫੋਟੋ ਦੇ ਦੇ ਪਈ ਵੀ ਦਾਣੇ ਦਾ ਫਿਕਰ ਹੈ ਜੇ ਕਿਸੇ ਵੀ ਦਾ ਪ੍ਰਾਣਾ ਮੁਲਾਜ਼ਮ ਬਦਲਦਾ ਮੈਨੂੰ ਦੇ ਦਿਓ ਮੈਂ ਕਹਿੰਦਾ ਨਹੀਂ ਨਹੀਂ ਕੋਈ ਇਦਾਂ ਹੀ ਬੱਦ ਦਾਂਗੂ ਲੜਾਈ ਲੜਦੀ ਆ ਸਮਝੌਤਾ ਨਹੀਂ ਕਰਨਾ ਕੋਈ ਗੁੰਡਿਆਨਾ ਹਾਂਜੀ ਹਾਂ ਠੀਕ ਹੈ ਥੋੜੇ ਆ ਜਾਂਦੇ ਕਿ ਇਹਦਾ ਹੋ ਜਾਂਦੀ ਆ ਪਰ ਸਰਕਾਰ ਤੁਹਾਡੇ ਦਾ ਥੈਂਕ ਯੂ ਸਰ ਠੀਕ ਹੈ ਇੱਕ ਤੁਸੀਂ ਇਹਦਾ ਕੇਸ ਬਣਾ ਦਿਓ ਓਕੇ ਸਰ ਕੱਲ੍ਹ ਬੋਤ ਸੋਈ ਬਣਾ ਲਵਾਂ ਹਾਂ 15 ਅਗਸਤ ਦੇ ਠੀਕ ਹੈ ਇਹਨਾਂ ਨੂੰ ਬਰਸੀ ਦਾ ਪੋਸਟ ਕਾ ਇੱਕ ਮੈਂ ਆਪਣੇ ਲੋਕ 5200 ਰੁਪਇਆ ਵੀ ਠੀਕ ਹਨ ਉਹਨਾਂ ਉਹਦਾਂ ਠੀਕ ਹੈ ਨਾ ਉਹਦੇ ਨਾਲ ਦਾ ਇੱਕ ਤੇ ਭਾਦੀ ਦਾ ਲਿਖੋ ਇੱਕ ਡੀਜੀਪੀ ਨੂੰ ਇਹਨਾਂ ਦੀ ਸ਼ੁਭਾਸ਼ ਕਰੋ ਕਿ ਇਹਨਾਂ ਦੀ ਤਰੱਕੀ ਵੀ ਠੀਕ ਹੈ ਹਾਂ ਕਿਹਾ ਜਾ ਠੀਕ ਹੈ ਹਾਂ ਪੰਜ ਅਮਨ ਦੇ ਨਾਲ ਠੀਕ ਹੈ ਨਾ ਹਾਂ ਤੱਕ ਲਿਖੋ ਠੀਕ ਹੈ ਹਾਂ ਹੋ ਹੋ ਅਮਨਦੀਪ ਹੋਸਪੀਟਲ ਦੇ ਵਿੱਚ ਖੜੇ ਮੇਰੇ ਨਾਲ ਲੰਬਤ ਸਾਹਿਬ ਦੇ ਪੁਲਿਸ ਉਸ ਤੇ ਜੀ ਜੀ ਨਿਧੀ ਕਾਇਆ ਜੱਟ ਦਾ ਤੇ ਲੋਹ ਸਾਬ ਔਰ ਦੂਸਰੇ ਸਾਰੇ ਪੁਲਿਸ ਅਫਸਰ ਜਿਹੜੇ ਮੇਰੇ ਨਾਲ ਨੇ ਜਿੱਦਾਂ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਜਾਂ ਤੁਹਾਨੂੰ ਪਤਾ ਲੱਗਾ ਕਿ ਬੀਤੇ ਕੱਲ ਰਾਤੀ ਵੇਖ ਕੇ ਫਰਾਂਦੇ ਦੇ ਵਿੱਚ ਸਾਡੀ ਐਸਐਚਓ ਬਹੁਤ ਬਹਾਦਰ ਐਸਐਚਓ ਆ ਅਮਨ ਜੋਤ ਉਹਦਾ ਰਿਕਾਰਡ ਜਿਹੜਾ ਉਹਦਾ ਕੰਮ ਜਿਹੜਾ ਉਹ ਬੜਾ ਬਹਾਦਰ ਵੀ ਮੈਂ ਆਪਣੀ ਜੌਬ ਕਰਦੀ ਆ ਉਹ ਰਾਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਰਹੀ ਸੀਗੀ ਜੀ ਤਵੇਬਕੇ ਦੇ ਅੱਗੇ ਇੱਕ ਮੂਦਲ ਪਿੰਡ ਹੈ ਉੱਥੇ ਸ਼ਰਾਬ ਦੇ ਹਾਤੇ ਦੇ ਬਾਅਦ ਉਸ ਬੰਦਿਆਂ ਦਾ ਝਗੜਾ ਹੋ ਗਿਆ ਪੁਹਿੰਚ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਲਈ ਮੌਕੇ ਤੇ ਚਲੇ ਗਏ ਜੀ ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜਾਦੇ ਸੀਗੇ ਉਹ ਇਹਨਾਂ ਦੇ ਗੱਲ ਪਏ ਉਹ ਮੈਨੂੰ ਬਾਣ ਹੈ ਇਸ ਕੱਲ ਦਾ ਪੰਜਾਬ ਦੀਆਂ ਧੀਆਂ ਤੇ ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਜੋਤ ਹੈ। ਮੈਨੂੰ ਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਘੁੱਲਦੀ ਰਹੀ ਹੈ। ਉਹ ਗੁੰਡਿਆਂ ਨੂੰ ਉਹਨੇ ਪੂਦਾ ਫੜਨ ਦੀ ਕੋਸ਼ਿਸ਼ ਕੀਤੀ ਪਰ ਗੁੰਡੇ ਕਿਉਂਕਿ ਜਾਦੀ ਗਿਣਤੀ ਦੇ ਵਿੱਚ ਸੀਗੇ। ਉਹਨਾਂ ਨੇ ਉਹਦੇ ਸਿਰ 'ਤੇ ਸੱਟਾਂ ਲਾਈਆਂ ਕੰਨ ਤੇ ਜਿਹੜੀ ਹੈ ਉਹ ਸੱਟ ਲੱਗੀ ਹੈ। ਸੋ ਮੈਂ ਆਪਣੇ ਮਾਜੋਕ ਮੁੱਖ ਮੰਤਰੀ ਸਦਾ ਭਗਵਾਨ ਸਿੰਘ ਮਾਨ ਜੀ ਵੱਲੋਂ ਅਮਨ ਜੋਤ ਤੋਂ ਇਹ ਵਿਸ਼ਵਾਸ ਤੋਂ ਆਇਆ ਸੀਗਾ ਕਿ ਸਰਕਾਰ ਉਹਨਾਂ ਦੇ ਨਾਲ ਸਾਡੀ ਪੰਜਾਬ ਪੁਲਿਸ ਬਹਾਦਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ ਸਾਡੇ ਕਿਸੇ ਮੁਲਾਜ਼ਮ ਤੇ ਖਾਸ ਪਾਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੋਬ ਕਰਦੀ ਹੈ ਜੇ ਉਹਦੇ ਨਾਲ ਕੋਈ ਉਹਨੂੰ ਆਂਚ ਆਉਂਦੀ ਹੈ ਜੀ ਕਿ ਅਸੀਂ ਉਹਦੇ ਨਾਲ ਟਟਾਨ ਦੀ ਤਰ੍ਹਾਂ ਜਿਹੜੇ ਖੜੇ ਆ ਜੀ ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਛਾਲ ਦੇ ਨਾਲ ਔਰ ਇੱਕ ਪੰਛਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ ਬਹਾਦਰੀ ਦਾ ਪੁਸਕਾਰ ਜਿਹੜਾ ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਦੇ ਅਮਨ ਜੋਧ ਦਾ ਜਿਹੜਾ ਸਨਮਾਨ ਕੀਤਾ ਜਾਵੇ ਔਰ ਮੈਂ ਇਨਾਮ ਦੇ ਵਜੋਂ ਆਪਣੇ ਟੈਰੀਫ ਫੰਡ ਚੋਂ 52 ਹਜ਼ਾਰ ਸਪਾਈਆ ਵੀ ਜਿਹੜਾ ਉਹ ਅਮਨਜੋਤ ਨੂੰ ਦਿੱਤਾ ਕਿ ਸਾਡੇ ਮਲਾਜ਼ਮ ਦੇ ਸਾਡੀ ਪੁਲਿਸ ਜਿਹੜੀ ਆ ਉਹ ਹੌਸਲੇ ਦੇ ਨਾਲ ਦਲੇਰੀ ਦੇ ਨਾਲ ਇਸੇ ਤਰ੍ਹਾਂ ਜਿੱਦਾਂ ਅਮਨਜੋਤ ਦੇ ਵਤੀ ਲੜਾਈ ਲੜੀ ਹੈ ਇਸੇ ਤਰ੍ਹਾਂ ਬਾਕੀ ਫੋਰਸ ਵੀ ਜਿਹੜੀ ਆ ਜਿਹੜੇ ਕੋਈ ਬੈਡ ਐਲੀਮੈਂਟ ਹੈ ਗੁੰਡੇ ਆ ਸ਼ਰਾਬ ਪੀ ਕੇ ਗੁੰਡਾਗਰਦੀ ਕਰਦੇ ਆ ਉਹ ਸਿੱਧਾਂ ਦੀ ਸਮਾਜ ਉਦੋਂ ਦੀ ਤੱਤ ਜਿਹੜਾ 9 ਦੇ 4 April ਲੜਾਈ ਇਦਾਂ ਹੀ ਲੜੇ ਜਿੱਦਾ ਰਾਤੀ ਅਮਨਜੋਤ ਦੇ ਲੜੀਆ ਸੋ ਮੈਂ ਆਪਣੇ ਸੀਐਮ ਵੱਲੋਂ ਉਹਨੂੰ ਹੌਸਲਾ ਦੇਣਾ ਹਾਂ ਹਾਂਜੀ ਉਹਨੂੰ ਕਿਹਾ ਕਿ ਸਰਕਾਰ ਉਹਦੇ ਨਾਲ ਖੜੀ ਹੈ ਹੱਥ ਤਦਾਂ ਦੀ ਮੋਦੀ ਬਤ ਕਰਾਂਗੇ ਉਹਨੂੰ ਕਹਦਾ ਉਹਦੀ ਲੋੜ ਦੀ ਪਾਸ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਸਾਡੀ ਉਹ ਛੋਟੀ ਭੈਣ ਹੈ ਸਾਡੀ ਤਿਆਗਗੀ ਹੈ ਉਹ ਬੜੇ ਬਿਲਕੁਲ ਠੀਕ ਹੈ ਚੜ੍ਹਦੀ ਕਲਾ ਚ ਉਹ ਕਹਿੰਦੀ ਕਿ ਸਾਦ ਮੈਂ ਆਪਣੀ ਡਿਊਟੀ ਕੀਤੀ ਹੈ ਕੋਈ ਗੱਲ ਨਹੀਂ ਹਾਂਜੀ ਉਦ ਮੈਨੂੰ ਮੈਨੂੰ ਇਹ ਇਹ ਲੱਗਦਾ ਕਿ ਇਦਾਂ ਇਦਾਂ ਦੇ ਜਿਹੜੇ ਸਾਡੇ ਬਾਦਲ ਮਲਾਜਮ ਦੇ ਉਹਨਾਂ ਨੇ ਹੀ ਸਾਡੀ ਪੰਜਾਬ ਪੁਲਿਸ ਦਾ ਨਾਮ ਜਿਹੜਾ ਉੱਚਾ ਕੀਤਾ ਸੋ ਮੈਸ ਕਰਕੇ ਆਇਆ ਸੀਗਾ ਉਹ ਮੈਂ ਆਪਣੀ ਭੈਣ ਨੂੰ ਮਿਲ ਕੇ ਹਾਂ ਅਗਰ ਸਰ ਜੋ ਜਿਸ ਤਰੀਕੇ ਨਾਲ ਹਮਲਾ ਹੋਇਆ ਉਹਨੇ ਕਿਹਾ ਕਿ ਤੁਸੀਂ ਪੁਲਿਸ ਵਾਲੀ ਐ ਅਸੀਂ ਤੁਹਾਨੂੰ ਵੇਖ ਲਾਂਗੇ ਉਹਨਾਂ ਨੂੰ ਪਤਾ ਸੀ ਕਿ ਪੁਲਿਸ ਦੇ ਮਲਾਜਮ ਐ ਕਾਹਦੇ ਉਹਨਾਂ ਨੇ ਇਸ ਤਰ੍ਹਾਂ ਕੀਤਾ ਅਸੀਂ ਸਰ ਉਹ ਸ਼ਰਾਬੀ ਸ਼ਰਾਬ ਪੀਤੀ ਉਹਨਾਂ ਨੇ ਜਿਹੜਾ ਮੇਨ ਮੁਜੇਮ ਜਿੰਦੇ ਅਟੈਕ ਕੀਤਾ ਉਨੂੰ ਰਹਾਤੀ ਸਾਡੀ ਪੁਲਿਸ ਨੇ ਜਿਹੜਾ ਫੜਿਆ ਸਾਡੀ ਦਾਤ ਸਰਚ ਕਰਕੇ ਉਹ ਜਿਹੜਾ ਕੋ ਬਾਕੀ ਦੋਸ਼ੀ ਵੀ ਆ ਉਹਦੀ ਵੀ ਅਸੀਂ ਭਾਲ ਕਰਦੇ ਜਿਹੜਾ ਜਿਹੜਾ ਵੀ ਬੰਦਾ ਸਾਡੀ ਫੋਰਸ ਦੇ ਉੱਤੇ ਅਟੈਕ ਕਰਦੇ ਹੋ ਸ਼ਬਨ ਹੋਊਗਾ ਉਹਦੇ ਉਤੇ ਖਿਲਾਫ ਜਿਹੜੀ ਅਸੀਂ ਕਾਰਵਾਈ ਕਰਾਂਗੇ ਉਹਦਾ ਡਰ ਮੁਕ ਗਿਆ ਸੀ ਉਹਨਾਂ ਦੇ ਅੰਦਰ ਜਿਸ ਤਰੀਕੇ ਨਾਲ ਜਦੋਂ ਬੰਦਾ ਨਸ਼ੇ 'ਚ ਹੁੰਦਾ ਜੀ ਉਦੋਂ ਕੋਈ ਗਲਤੀ ਕਰ ਦਿੰਦਾ ਉਹ ਬੰਦੇ ਨਸ਼ੇ 'ਚ ਹੀ ਰਹਤੀ ਸ਼ਰਾਬ ਪੀਤੀ ਹੁੰਦਾਂ ਨੇ ਉਹ ਸ਼ਰਾਬ ਸ਼ਰਾਬ ਵਾਲੇ ਹੱਥੇ ਤੇ ਬਾਹਰ ਲੜਾਈ ਚੜਦਾ ਹੈ ਇਹਦਾ ਮਤਲਬ ਨਸ਼ੇ ਦੇ ਵਿੱਚ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਸਾਡੀ ਫੌਜ ਪੂਰੀ ਉੱਥੇ ਕਈ ਡਿਊਟੀ ਦੇ ਉੱਤੇ ਜਾ ਕੇ ਪੂਰਾ ਉਹਨਾਂ ਦੇ ਭਾਦੀ ਨਾਲ ਉਹਨਾਂ ਨਾਲ ਮੁਕਾਬਲਾ ਕੀਤਾ ਜੇ ਅਮਨ ਜੋਤ ਨਾ ਜਾਂਦੀ ਤਾਂ ਹੋ ਸਕਦਾ ਕੁਝ ਲੜ ਕੇ ਆਪਣਾ ਜਿਆਦਾ ਨੁਕਸਾਨ ਕਰਦਾ ਤਰਾਬ 900 ਰੂਟ ਲਈ ਅਟੈਕ ਕੀਤਾ ਗਿਆ ਇਹ ਕਿੰਨੂ ਕਿਵੇਂ ਵਿਗਦੇ ਹੋ ਨਹੀਂ ਕੋਈ ਫਰੂਟ ਲਈ ਕੋਈ ਨਹੀਂ ਜਿਹੜੇ ਔਰਤ ਨੂੰ ਮਾਰਨਾ ਵੈਸੇ ਹੀ ਬਹੁਤ ਮਾੜੀ ਗੱਲ ਸਾਡੇ ਸਮਾਜ ਚ ਸਮਝੀ ਜਾਂਦੀ ਸ਼ਰਮੋਣੀ ਚਾਹੀਦੀ ਇਹੋ ਜਿਹੇ ਤੱਤਾਂ ਨੂੰ ਜਿਹੜੇ ਸੜੀਆਂ ਮਾਵਾ ਪਹਿਣਾ ਤੇ ਮਤਲਬ ਜਿਹੜਾ ਜੇ ਅਟੈਕ ਕਰਦੇ ਉਹਨਾਂ ਨੂੰ ਸਮਝ ਨਹੀਂ ਕਿ ਅੱਜ ਔਰਤ ਜਿਹੜੀ ਕਿੱਥੇ ਪਹੁੰਚ ਗਈ ਹੈ ਅੱਜ ਸਾਡੀਆਂ ਧੀਆ ਪਾਇਲਟ ਬਣ ਕੇ ਅੱਜ ਸਾਡੀਆਂ ਧੀਆ ਬਾਰਡਰਾਂ ਤੇ ਖੜੀਆਂ ਅਸਲਾਤ ਐਲਮ ਜੀ ਲੈ ਕੇ ਬੀਐਸਐਫ ਦੇ ਵਿੱਚ ਸੀਐਫਟੀ ਦੇ ਵਿੱਚ ਖੜੀਆਂ ਪੰਜਾਬ ਦੇ ਵਿੱਚ ਤੁਸੀਂ ਵੀ ਪੜਿਆ ਕਾਲ ਲੈਸਸਪੀ ਲੱਗੇ ਕਿੰਨੀਆਂ ਸਾਡੀਆਂ ਧੀਆਂ ਜੜੀਆਂ ਐਸਐਸਪੀ ਲੱਗੀਆਂ ਡੀਆਈਜੀ ਬਣੀਆਂ ਆਈਜੀ ਬਣੀਆਂ ਇਹਨਾਂ ਇਹ ਬੇਸਮਝ ਲੋਕ ਨੇ ਜਿਹੜੇ ਨਸ਼ੇ ਦੇ ਵਿੱਚ ਇੰਦਾ ਦਾ ਕਾਰਵਾਈ ਕਰਦੇ ਆ ਸਾਡੀਆਂ ਧੀਆਂ ਦਾ ਇਸ ਵੇਲੇ ਸਮਾਜ ਦੇ ਵਿੱਚ ਸਮਾਜ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਹੈ। ਬਿਲਕੁਲ ਅਸੀਂ ਸਭ ਕਿਉਂ ਦੀ ਸਾਡੀ ਫੌਜ રોજ ਹੀ ਲੜਦੀ ਹੈ। રોજ ਦੀ ਆਪਣੀ ਢੇ ਪੰਜਾਬ ਪੁਲਿਸ ਇੰਨੇ ਜੋਗੀ ਹੈ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਨੂੰ ਆਪਣੇ ਹੱਥ ਚ ਲਊਗਾ ਇਦਾਂ ਦੇ ਗਲਤ ਕੰਮ ਕਰੂਗਾ ਉਹਦੇ ਖਿਲਾਫ ਜਿਹੜੀ ਆ ਸਾਡੀ ਪੁਲਿਸ ਸਖਤ ਕਾਰਵਾਈ ਕਰੂਗੀ।